ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਅਸੀਂ ਉਸ ਜਗ੍ਹਾ ਤੇ ਜਿਹੜਾ ਵਿਅਕਤੀ ਕੋਈ ਜਨਹਿਤ ਦੀ ਗੱਲ ਕਰਦਾ ਜਾਂ ਆਵਾਮ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਜਾਂ ਕੋਈ ਅਦਾਰਾ ਹੈ ਜਿੱਥੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਸਹੂਲਤਾਂ ਦਿੱਤੀਆਂ ਜਾਂਦੀਆਂ ਬੱਚਿਆਂ ਦੇ ਭਵਿੱਖ ਲਈ ਜਾਂ ਪ- ਕਿਸੇ ਵੀ ਤਰ੍ਹਾਂ ਦੇ ਭਵਿੱਖ ਨੂੰ ਉਜਵਲ ਬਣਾਉਣ ਲਈ, ਅਸੀਂ ਉਹਨਾਂ ਅਦਾਰਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਉਹਨਾਂ ਦੇ ਮੁਖੀ ਆ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹੇ ਸਾਧਨ ਜਾਂ ਸੰਸਥਾਨ ਚਾਹੁੰਦੇ ਆ ਜਿੱਥੇ ਉਹਨਾਂ ਅਪਰੋਚ ਕਰ ਸਕਣ। ਸੋ ਅੱਜ ਇਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਵਿਖੇ, ਜਿੱਥੇ ਅਸੀਂ ਸਕੂਲ ਦੇ ਵਿੱਚ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਜਿਹੜਾ ਐਸਜੀਪੀਸੀ ਦੇ ਅੰਡਰ ਚੱਲ ਰਿਹਾ ਹੈ। ਅਸੀਂ ਗੱਲ ਕਰਾਂਗੇ ਇੱਥੇ ਦੇ ਪ੍ਰਿੰਸੀਪਲ ਮੈਡਮ ਰਾਜਵਿੰਦਰ ਕੌਰ ਜੀ ਦੇ ਨਾਲ ਵੀ ਇਹ ਸਕੂਲ ਕਦੋਂ ਤੋਂ ਹੋਂਦ 'ਚ ਆਇਆ ਔਰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਕਿਉਂਕਿ ਇਹ ਐਸਜੀਪੀਸੀ ਦੇ ਅੰਡਰ ਆ, ਔਰ ਕਿਹੜੇ-ਕਿਹੜੇ ਸਮਾਗਮ ਇੱਥੇ ਕਰਵਾਏ ਜਾਂਦੇ। ਇਹ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਪ੍ਰਿੰਸੀਪਲ ਮੈਡਮ ਰਾਜਵਿੰਦਰ ਕੌਰ ਜੀ ਦੇ ਨਾਲ। ਪ੍ਰਿੰਸੀਪਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਹ ਪ੍ਰਿੰਸੀਪਲ ਸਾਹਿਬ, ਪਹਿਲਾਂ ਸਾਨੂੰ ਇਹ ਸਕੂਲ ਕਦੋਂ ਹੋਂਦ ਚ ਆਇਆ, ਕਦੋਂ ਖੁੱਲਿਆ ਗਿਆ?
ਅਮ ਮਾਰਚ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਸਕੂਲ ਦੀ ਨੀਂਹ ਰੱਖੀ ਗਈ ਸੀ ਤੇ ਪਹਿਲੇ ਸਾਲ ਜਦੋਂ ਇਹਦੀਆਂ ਸੈਸ਼ਨ ਪਹਿਲਾ ਇੱਕ ਅਪ੍ਰੈਲ ਦੋ ਹਜ਼ਾਰ ਤਿੰਨ ਤੋਂ ਪਹਿਲਾ ਸੈਸ਼ਨ ਸਟਾਰਟ ਹੋਇਆ ਸੀ, ਉਸ ਟਾਈਮ ਤੇ ਇੱਥੇ ਇੱਕ ਸੌ ਪੱਚੀ ਦੇ ਕਰੀਬ ਬੱਚਿਆਂ ਨੇ ਐਡਮਿਸ਼ਨ ਲਈ ਸੀ ਤੇ ਹੁਣ ਇੱਕ ਹਜ਼ਾਰ ਤੋਂ ਉੱਪਰ ਬੱਚੇ ਜਿਹੜੇ ਆ ਵਿੱਦਿਆ ਪ੍ਰਾਪਤ ਕਰ ਰਹੇ ਨੇ।
ਮੈਮ, ਇਹ ਕੀ ਕਿਹੜੀਆਂ ਕਲਾਸ ਤੱਕ ਇਹ ਸਕੂਲ ਹੈ ਜਿਹੜਾ ਜੀ?
ਹੁਣ ਤੱਕ ਇਹ ਅਪ ਟੂ ਟੈਂਥ ਚੱਲ ਰਿਹਾ ਹੈ, ਜਿਹੜਾ ਕਿ ਪਹਿਲਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਸੀ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਸਕੂਲ ਦੀ ਐਫੀਲੀਏਸ਼ਨ ਸੀਬੀਐਸਈ ਨਾਲ ਕਰਵਾ ਲਈ ਗਈ ਸੀ ਤੇ ਹੁਣ ਆਉਣ ਵਾਲੇ ਸੈਸ਼ਨ ਦੇ ਵਿੱਚ ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਇੱਥੇ ਗਿਆਰ੍ਹਵੀਂ ਕਲਾਸ ਸਾਰੀਆਂ ਸਟਰੀਮਸ ਦੇ ਵਿੱਚ, ਸਾਇੰਸ, ਕਾਮਰਸ, ਹਿਊਮੈਨਿਟੀਜ਼, ਸਾਰੀਆਂ ਸਟਰੀਮਸ ਦੇ ਵਿੱਚ ਗਿਆਰ੍ਹਵੀਂ ਕਲਾਸ ਜਿਹੜੀ ਹੈ ਸ਼ੁਰੂ ਕਰ ਲਈ ਜਾਏਗੀ।
ਮੈਮ, ਜਿਵੇਂ ਨਾਮ ਤੋਂ ਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਗਤ ਅੰਡਰ ਇਹ ਸਕੂਲ ਚੱਲ ਰਿਹਾ।
ਹਾਂਜੀ।
ਬੜੇ ਸਿੱਧੇ ਤੌਰ ਤੇ ਹੈ ਸਾਹਿਬਜ਼ਾਦਾ ਨਾਂ ਹੀ ਜਿਹੜੇ ਆਪਣੇ ਬੜੇ ਰਿਲੀਜੀਅਸ ਨਾਮ ਹੈਗੇ ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਓਕੇਜ਼ਨ ਤੇ ਕਿਹੜੇ ਕਿਹੜੇ ਸਮਾਗਮ ਕਰਾਏ ਜਾਂਦੇ ਆ ਜਾਂ ਕਿਸ ਤਰ੍ਹਾਂ ਦਾ ਇਹਦੇ ਵਿੱਚ ਬੱਚਿਆਂ ਨੂੰ ਤਿਆਰ ਕੀਤਾ ਪੜ੍ਹਾਈ ਦੇ ਨਾਲ ਨਾਲ?
ਅਸਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਕੂਲ ਖੋਲੇ ਜਾ ਰਹੇ ਨੇ, ਉਹਨਾਂ ਦਾ ਮੁੱਖ ਮੰਤਵ ਹੀ ਇਹ ਹੈਗਾ ਸਚਿਆਰ ਮਨੁੱਖ ਦੀ ਘਾੜਤ।
ਜੀ। ਜੀ।
ਤੇ ਉਹਦੇ ਵਾਸਤੇ ਜਿੰਨੇ ਵੀ ਗੁਰੂਆਂ ਨਾਲ ਸੰਬੰਧਿਤ ਦਿਹਾੜੇ, ਕੋਈ ਵੀ ਗੁਰਪੁਰਬ ਹੈ, ਜਿਸ ਤਰ੍ਹਾਂ ਅੱਜ ਮੀਰੀ ਪੀਰੀ ਦਿਵਸ ਦੇ ਉੱਪਰ ਅਸੀਂ ਆਪਣੇ ਦਸਤਾਰ ਰੈਲੀ ਬੱਚਿਆਂ ਦੀ ਕੱਢੀ ਗਈ ਸੀ, ਜਿਹਦੇ ਵਿੱਚ ਬੱਚੇ ਅਲੱਗ-ਅਲੱਗ ਰੰਗਾਂ ਦੀਆਂ ਦਸਤਾਰਾਂ ਬਹੁਤ ਸੋਹਣੀਆਂ ਬੰਨ੍ਹ ਕੇ ਆਏ ਸੀ ਤੇ ਉਹਨਾਂ ਨੇ ਇੱਕ ਆਪਾਂ ਇੱਥੇ ਦਸਤਾਰ ਰੈਲੀ ਕੱਢੀ, ਬੱਚਿਆਂ ਨੂੰ ਦਸਤਾਰ ਦੀ ਮਹੱਤਤਾ ਬਾਰੇ ਦੱਸਿਆ ਗਿਆ, ਲੈਕਚਰ ਕੀਤਾ ਗਿਆ।
ਜੀ।
ਇਸੇ ਤਰ੍ਹਾਂ ਜਿੰਨੇ ਵੀ ਕੋਈ, ਚਾਹੇ ਉਹ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਜਦੋਂ ਮਨਾਇਆ ਜਾਂਦਾ ਹੈ, ਗੁਰਮਤਾ ਉਸ ਉਸ ਸਮੇਂ ਗੁਰਮਤ ਚੇਤਨਾ ਮਾਰਚ ਕੱਢੇ ਜਾਂਦੇ ਆ। ਇਸ ਪਿਛਲੇ ਸਾਲ ਸਾਡੇ ਦਫ਼ਤਰ ਦੇ ਦਿਸ਼ਾ ਨਿਰਦੇਸ਼ਾਂ ਤੇ ਨੁੱਕੜ ਨਾਟਕ ਖੇਡੇ ਗਏ ਸੀ, ਜਿਹੜੇ ਕਿ ਬਹੁਤ ਹੀ ਇਲਾਕੇ ਦੇ ਵਿੱਚ ਪਸੰਦ ਕੀਤਾ ਗਿਆ ਸੀ, ਜਿਨ੍ਹਾਂ ਨੂੰ ਜਦੋਂ ਸਾਡੇ ਬੱਚੇ ਇੱਕ ਪਿੰਡ 'ਚ ਜਾਂਦੇ ਸੀ ਤਾਂ ਸਾਨੂੰ ਪਹਿਲਾਂ ਹੀ ਅਗਲੇ ਪਿੰਡਾਂ ਦੀ ਫਰਮਾਇਸ਼ ਆ ਜਾਂਦੀ ਸੀ।
ਜੀ।
ਬੱਚਿਆਂ ਨੇ ਸੂਬੇ ਦੀ ਕਚਹਿਰੀ ਦਾ ਦ੍ਰਿਸ਼ ਪੇਸ਼ ਕੀਤਾ ਸੀ। ਇਸੇ ਤਰ੍ਹਾਂ ਜਿੰਨੇ ਵੀ ਕੋਈ ਵੀ ਗੁਰਪੁਰਬ ਆਉਂਦੇ ਹੈ, ਗੁਰੂ ਅਮਰਦਾਸ ਜੀ ਦਾ ਗੁਰਪੁਰਬ ਸੀ, ਤੇ ਸਾਰੇ ਬੱਚਿਆਂ ਨੇ ਜੋ ਵੀ ਉਹਨਾਂ ਨੇ ਉਹ ਘਰਾਂ ਤੋਂ ਲਿਆ ਸਕਦੇ ਸੀ, ਉਹ ਹੈਲਪ, ਇੱਕ ਸਹਾਇਤਾ, ਇੱਕ ਉਹਦੇ ਵਿੱਚ ਰਾਸ਼ਨ, ਅਨਾਜ ਜਾਂ ਹੋਰ ਵੀ ਜੋ ਮਾਇਕ ਸਹਾਇਤਾ ਬੱਚੇ ਕਰ ਸਕਦੇ ਸੀ, ਉਹ ਸਾਰਾ ਕੁਝ ਇਕੱਠਾ ਕਰਕੇ ਨਾ ਜਿਹੜੇ ਆਪਣੇ ਬਲਾਈਂਡ ਸਕੂਲ ਮਾਹਿਲਪੁਰ ਤੇ ਇੱਕ ਗੁਰੂ ਕੀ ਰਸੋਈ ਖੈਰੜ ਅਛਰੋਵਾਲ, ਇਹ ਦੋ ਸੰਸਥਾ ਨਾਲ ਸਾਡੇ ਸਕੂਲ ਦੇ ਬੱਚੇ ਜੁੜੇ ਹੋਏ ਆ।
ਜੀ
ਜਦੋਂ ਵੀ ਕੋਈ ਦਿਨ ਹੁੰਦਾ ਆ, ਅਸੀਂ ਇਹਨਾਂ ਨੂੰ ਆਪਣੀ ਕਲੈਕਸ਼ਨ ਕਰਕੇ ਉੱਥੇ ਜਾ ਕੇ ਬੱਚਿਆਂ ਨੂੰ ਵਿਜ਼ਿਟ ਵੀ ਕਰਾਉਂਦੇ ਆ ਤੇ ਉੱਥੇ ਜਿੰਨਾ ਵੀ ਹੋ ਸਕੇ ਸਹਾਇਤਾ ਵੀ ਕੀਤੀ ਜਾਂਦੀ ਹੈ। ਤੇ ਬਾਕੀ ਕਿਸੇ ਗੁਰਪੁਰਬ ਤੇ ਢਾਡੀ ਮੁਕਾਬਲੇ ਜਾਂ ਬੱਚਿਆਂ ਨੂੰ ਗੁਰਬਾਣੀ ਗਾਇਨ ਮੁਕਾਬਲੇ, ਤੇ ਦਫ਼ਤਰ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਹਦਾਇਤਾਂ ਅਨੁਸਾਰ ਵੀ, ਜਿਸ ਤਰ੍ਹਾਂ ਪਿਛਲੇ ਸਾਲ ਗਿਆਨ ਪ੍ਰਚੰਡ ਮੁਕਾਬਲੇ ਜਿਹੜੇ ਕਰਵਾਏ ਗਏ ਸੀ, ਉਹਦੇ ਵਿੱਚ ਸਾਡੇ ਸਾਰੇ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਅਦਾਰੇ ਹੈ, ਪੰਜਾਹ ਸਕੂਲਾਂ ਨੇ ਭਾਗ ਲਿਆ ਸੀ ਤੇ ਸਾਡੇ ਸਕੂਲ ਦੀ ਸੈਕਿੰਡ ਪੋਜੀਸ਼ਨ ਆਈ ਸੀ, ਜਿਹਦੇ ਵਿੱਚ ਇਹਨਾਂ ਨੂੰ ਕੈਸ਼ ਪ੍ਰਾਈਜ਼ ਮਿਲਿਆ ਸੀ ਬੱਚਿਆਂ ਨੂੰ ਪਝੱਤਰ ਹਜ਼ਾਰ ਰੁਪਏ।
ਜੀ ਜੀ
ਤੇ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਮੁਕਾਬਲੇ ਸੈਂਟਰਲਾਈਜ਼ਡ ਵੀ ਕਰਵਾਏ ਜਾਂਦੇ ਨੇ ਤੇ ਅਸੀਂ ਆਪਣੇ ਤੌਰ ਤੇ ਵੀ ਸਕੂਲ ਦੇ ਵਿੱਚ ਲਗਭਗ ਮਹੀਨੇ ਦੇ ਵਿੱਚ ਜਿੰਨੇ ਵੀ ਉਹਦੇ ਵਿੱਚ ਜਦੋਂ ਵੀ ਅਸੀਂ ਕੋਈ ਮੁਕਾਬਲੇ ਕਰਾਉਂਦੇ ਆ, ਸਾਡੀ ਕੋਸ਼ਿਸ਼ ਇਹ ਰਹਿੰਦੀ ਕਿ ਬੱਚਿਆਂ ਦੀ ਜਿਹੜੀ ਅਕਾਦਮਿਕ ਪੱਖ ਹੈ ਉਹ ਵੀ ਪ੍ਰਭਾਵਿਤ ਨਾ ਹੋਵੇ।
ਜੀ
ਉਹਦੇ ਵਾਸਤੇ ਕੋਈ ਮੁਕਾਬਲੇ ਇਸ ਤਰ੍ਹਾਂ ਦੇ ਹੁੰਦੇ ਜਿਹਦੇ ਵਿੱਚ ਛੋਟੇ ਬੱਚੇ ਪਾਰਟਿਸਿਪੇਟ ਕਰ ਲੈਂਦੇ ਨੇ। ਜਿੱਦਾਂ ਹੁਣ ਆਉਣ ਵਾਲੇ ਹਫਤੇ ਦੇ ਵਿੱਚ ਅਸੀਂ ਵਾਤਾਵਰਣ ਨੂੰ ਲੈ ਕੇ ਬਹੁਤ ਸਾਰੇ ਬੂਟੇ ਅਸੀਂ ਸੰਗਤ 'ਚ ਵੰਡਣੇ ਆ ਤੇ ਉਹ ਸਾਡਾ ਪ੍ਰਪੋਜ਼ਲ ਹੈ।
ਜੀ
ਉਹਦੇ ਵਾਸਤੇ ਅਸੀਂ ਛੋਟੇ ਬੱਚੇ ਤਿਆਰ ਕੀਤੇ ਹੈ ਕਿ ਉਹਦੇ ਲਈ ਅਸੀਂ ਸੰਗਤ, ਜਿਸ ਤਰ੍ਹਾਂ ਮੰਗਲਵਾਰ ਵਾਲੇ ਦਿਨ ਕਾਫੀ ਸੰਗਤ ਆਉਂਦੀ ਹੈ, ਅਸੀਂ ਛੋਟੇ ਬੱਚਿਆਂ ਦੇ ਥਰੂ ਇਹ ਬੂਟੇ ਵੰਡਣੇ। ਉਸ ਤੋਂ ਬਾਅਦ ਅਸੀਂ ਜਿੰਨਾ ਆਪਣੇ ਬੱਚਿਆਂ ਨੂੰ ਬੂਟੇ ਵੰਡਣੇ ਤੇ ਜਿਹੜੇ ਸਾਡੇ ਸਕੂਲ ਵਾਲੇ ਬੱਚੇ ਜਾ ਕੇ ਆਪਣੇ ਪਲਾਂਟਸ ਲਗਾਉਣਗੇ, ਉਹਨਾਂ ਦੀ ਫਿਰ ਅਸੀਂ ਨਾ ਉਹਨਾਂ ਤੋਂ ਫੀਡਬੈਕ ਲੈਂਦੇ ਹਾਂ, ਤਾਂ ਕਿ ਇਹ ਵਾਤਾਵਰਣ ਦੇ ਪ੍ਰਤੀ ਵੀ ਜਿਹੜਾ ਹੈਗਾ ਆ ਸਾਡਾ, ਕਿਉਂਕਿ ਇਹ ਸਾਨੂੰ ਦਫ਼ਤਰ ਤੋਂ ਵੀ ਹਦਾਇਤਾਂ ਹੁੰਦੀਆਂ ਨੇ ਕਿ ਜੁਲਾਈ ਦੇ ਵਿੱਚ ਜਿੰਨਾ ਵੀ ਹੋ ਸਕੇ ਪਲਾਂਟੇਸ਼ਨ ਕੀਤੀ ਜਾ ਸਕੇ।
ਜੀ
ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਨ ਆ, ਚਾਰੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਹੈ, ਸਾਰੇ ਜਿੰਨੇ ਵੀ ਗੁਰੂਆਂ ਦੇ ਗੁਰਪੁਰਬ ਆਉਂਦੇ ਆ, ਸਾਰੇ ਦਿਹਾੜੇ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਸਕੂਲ 'ਚ ਮਨਾਏ ਜਾਂਦੇ ਨੇ।
ਪ੍ਰਿੰਸੀਪਲ ਮੈਮ, ਤੁਸੀਂ ਦੱਸਿਆ ਜਿਹੜਾ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਧਾਰਮਿਕ ਪ੍ਰੋਗਰਾਮ, ਚਾਹੇ ਚੇਤਨਾ ਮਾਰਚ ਹੈ, ਚਾਹੇ ਕੋਈ ਦਸਤਾਰ ਦਾ, ਇਹਦੇ ਸਾਰੇ ਕੰਮਾਂ ਕਾਰਜਾਂ ਲਈ ਇਹਦੇ ਲਈ ਸਿਖਲਾਈ ਦੇਣ ਲਈ ਕੋਈ ਸਪੈਸ਼ਲ ਟੀਚਰ ਸਾਹਿਬਾਨ ਆਉਂਦੇ ਆ ਜਾਂ ਤੁਸੀਂ ਖੁਦ ਹੀ ਇੱਥੇ ਬੱਚਿਆਂ ਨੂੰ ਕਿਵੇਂ ਕਿ ਮੈਨੇਜ ਕਰਦੇ ਹੋ? ਤੁਸੀਂ ਬੱਚਿਆਂ ਨੂੰ ਇਸ ਤਰੀਕੇ ਲਈ ਪ੍ਰਪੇਅਰ ਕਰ ਲਈ ਵੀ?
ਸਾਡੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਡਿਪਾਰਟਮੈਂਟ ਹੈ, ਉਹਨਾਂ ਨੂੰ ਸਪੈਸ਼ਲ ਹਦਾਇਤਾਂ ਨੇ ਸਕੂਲ ਵਿੱਚ ਜਦੋਂ ਜ਼ਰੂਰਤ ਹੋਵੇ ਢਾਡੀ, ਚਾਹੇ ਉਹ ਢਾਡੀ ਕਰਨ ਵਾਲੇ ਵੀਰ ਹੈਗੇ ਆ, ਚਾਹੇ ਉਹ ਢਾਡੀ ਜਿਹੜੇ ਵਾਰ ਗਾਉਂਦੇ ਆ ਉਹ ਵੀਰ ਹੈ, ਚਾਹੇ ਗੁਰਬਾਣੀ ਗਾਇਨ ਵਾਸਤੇ ਜਿਹੜੇ ਤਾਂਤੀ ਸਾਜ਼ਾਂ ਵਾਸਤੇ ਸਾਡੇ ਕੋਲ ਆਪਣੇ ਸਪੈਸ਼ਲ ਮਿਊਜ਼ਿਕ ਟੀਚਰ ਹੈ, ਤੇ ਜਿਹੜੇ ਸਾਡੇ ਧਾਰਮਿਕ ਟੀਚਰ ਹੈ ਉਹ ਬਾਕੀ ਗੁਰਬਾਣੀ ਸੰਥਿਆ ਜਾਂ ਹੋਰ ਜਿੰਨੇ ਵੀ ਧਾਰਮਿਕ ਕਾਰਜ ਕਰਾਏ ਜਾਂਦੇ ਨੇ ਉਹਨਾਂ ਨੂੰ ਉਹਦੇ ਲਈ ਪਹਿਲਾਂ ਹੀ ਟ੍ਰੇਨਿੰਗ ਦਿੱਤੀ ਗਈ ਹੈ।
ਜੀ ਜੀ ਜਾਂ ਬਾਰਾਂ
ਤੇ ਉਹ ਸਾਡੇ ਕੋਲ ਦੋ ਧਾਰਮਿਕ ਟੀਚਰ ਸਕੂਲ 'ਚ ਮੌਜੂਦ ਨੇ ਤੇ ਇੱਕ ਮਿਊਜ਼ਿਕ ਟੀਚਰ ਹੈ ਜਿਹੜੇ ਹੁਣ ਸਾਡੇ ਕੋਲ ਦਿਲਰੁਬਾ, ਰਬਾਬ, ਤਾਉਸ, ਸਵਰਮੰਡਲ, ਤਾਨਪੁਰਾ ਅਜਿਹੇ ਸਾਡੇ ਕੋਲ ਬਹੁਤ ਸਾਰੇ ਤਾਂਤੀ ਸਾਜ਼ ਮੌਜੂਦ ਨੇ, ਜਿਨ੍ਹਾਂ ਦੇ ਨਾਲ ਹੁਣ ਇਸ ਟਾਈਮ ਤੇ ਵੀ ਬੱਚਿਆਂ ਨੂੰ ਜਿਹੜੀ ਹੈ ਇਹਦੀ ਤਾਂਤੀ ਸਾਜ਼ਾਂ ਦੀ ਸਿੱਖਿਆ ਦਿੱਤੀ ਜਾ ਰਹੀ ਹੈ। ਤੇ ਬੱਚੇ ਸਾਡੇ ਪਿਛਲੇ ਸਾਲਾਂ 'ਚ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਜਾ ਕੇ ਵੀ ਕੀਰਤਨ ਕਰਕੇ ਆਏ ਨੇ, ਜਿਹੜੀ ਕਿ ਸਾਨੂੰ ਲੱਗਦਾ ਕਿ ਬਹੁਤ ਵੱਡੀ ਪ੍ਰਾਪਤੀ ਹੈ।
ਜੀ। ਮੈਮ, ਤਾਂਤੀ ਸਾਜ਼ਾਂ ਦੀ ਗੱਲ ਹੋਈ ਹੈ, ਸਾਜ਼ਾਂ ਦੇ ਨਾਂ ਵੀ ਤੁਸੀਂ ਲਏ ਆ, ਪਰ ਕਿਤੇ ਨਾ ਕਿਤੇ ਸਾਡੇ ਸੱਭਿਆਚਾਰ ਦੇ ਵਿੱਚ ਤਾਂਤੀ ਸਾਜ਼ ਜਿਹੜੇ ਤਾਂਤੀ ਗਾਇਨ ਆ ਕਿਸੇ ਤਰ੍ਹਾਂ ਦਾ, ਇਹ ਬਿਲਕੁਲ ਲੁਪਤ ਹੁੰਦਾ ਜਾ ਰਿਹਾ। ਇਹਦੇ ਲਈ ਜਿਵੇਂ ਤੁਸੀਂ ਦੱਸੀ ਆ ਵੀ ਇਹ ਟੀਚਰ ਸਾਹਿਬਾਨ ਤੁਹਾਡੇ ਹੈਗੇ ਆ, ਪਿਛਲੇ ਸਮੇਂ ਇੱਥੇ ਇੱਕ ਕੀਰਤਨ ਵੀ ਕਰਵਾਇਆ ਗਿਆ ਸੀ ਤਾਂਤੀ ਸਾਜ਼ਾਂ ਦੇ ਨਾਲ, ਜਿਹੜਾ ਤੁਸੀਂ ਦੱਸਿਆ ਗੁਰਦੁਆਰਾ ਮੰਜੀ ਸਾਹਿਬ, ਉਹ ਤਾਂਤੀ ਸਾਜ਼ਾਂ ਦੇ ਨਾਲ ਹੀ ਸਪੈਸ਼ਲੀ ਤੁਸੀਂ ਕਿਸ ਤਰ੍ਹਾਂ ਇਹਨੂੰ ਮੈਨੇਜ ਕਰਦੇ ਹੋ ਵੀ ਜਿਹੜਾ ਇਹ ਬੱਚੇ ਜਿਵੇਂ, ਕਿਉਂਕਿ ਬੱਚਿਆਂ ਨੇ ਇਹੋ ਜਿਹੇ ਸਾਜ਼ ਦੇਖੇ ਹੀ ਨਹੀਂ ਹੈ, ਕਿਉਂਕਿ ਸੱਭਿਆਚਾਰ ਦੇ ਵਿੱਚੋਂ ਲੁਪਤ ਹੁੰਦੇ ਜਿਹੜੇ ਸਾਡੇ ਵੀ ਮੌਜੂਦਾ ਰਾਗੀ ਢਾਡੀ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ, ਕਿਸੇ ਤੇ ਕੋਈ ਟਿੱਪਣੀ ਨਹੀਂ ਕਰਦੇ, ਪਰ ਇਹ ਗੱਲ ਜ਼ਰੂਰ ਆ ਅੱਜ ਦੇ ਚਾਹੇ ਕੀਰਤਨੀ ਜਥੇ ਆ ਚਾਹੇ ਕੋਈ ਵੀ ਆ, ਉਹ ਜਿਹੜੇ ਦੂਜੇ ਇੰਸਟਰੂਮੈਂਟ ਆਉਂਦੇ ਆ, ਇਲੈਕਟ੍ਰੋਨਿਕ ਇੰਸਟਰੂਮੈਂਟ ਦੇ ਆ, ਉਹਨਾਂ ਦੇ ਨਾਲ ਗਾਉਣ ਦਾ ਪ੍ਰਯਾਸ ਕਰਦੇ, ਜਦ ਕਿ ਸਾਡੇ ਜਿਹੜੇ ਢਾਡੀ ਸਿੰਘ ਆ ਉਹ ਇਹਨਾਂ ਨਾਲ ਹੀ ਤਾਨਪੁਰਾ ਜਾਂ ਹੋਰ ਜਿਹੜੀ ਸਰੰਗੀ ਆ ਉਹਨਾਂ ਨਾਲ ਹੀ ਉਹ ਕਰਦੇ ਆ।
ਹਾਂਜੀ,
ਤੇ ਜਿਹੜੇ ਤਾਂਤੀ ਸਾਜ਼ਾਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਇਹ ਜਿਹੜਾ ਹੁਣ ਤੱਕ ਉਹਨੂੰ ਮੇਨਟੇਨ ਕਰਦੇ ਹੋ, ਜਾਂ ਬੱਚਿਆਂ ਨੂੰ ਕਿਸ ਤਰ੍ਹਾਂ, ਜਿਹੜੇ ਬੱਚਿਆਂ ਨੂੰ ਲੱਗਦਾ ਵੀ ਬਹੁਤ ਵੱਡੀ ਚੀਜ਼ ਹੈ, ਉਹ ਕਿਸ ਤਰ੍ਹਾਂ ਉਹਨਾਂ ਨੂੰ ਕਨਵੇ ਕਰਦੇ ਹੋ?
ਬੱਚੇ ਇੱਕ ਦੂਸਰੇ ਨੂੰ ਦੇਖ ਕੇ ਸਿੱਖਦੇ ਆ।
ਜੀ
ਜਦੋਂ ਵੱਡੇ ਬੱਚੇ ਤਾਂਤੀ ਸਾਜ਼ ਵਜਾਉਂਦੇ ਨੇ, ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਲਈ ਕੀਰਤਨ ਕਰਦੇ ਨੇ। ਇੱਕ ਸਮੇਂ ਤੇ ਸਾਡੇ ਲਈ ਵੀ ਇਹ ਨਵੀਂ ਗੱਲ ਸੀ, ਕਿਉਂਕਿ ਪਿਛਲੇ ਟਾਈਮ ਤੇ ਇਹ ਸਾਡੇ ਸਾਨੂੰ ਲੱਗਦਾ ਹੈ ਕਿ ਵਿਸਰ ਗਿਆ ਸੀ ਇਹ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ, ਸਾਨੂੰ ਨਹੀਂ ਸੀ ਦੇਖਣ ਸੁਣਨ ਨੂੰ ਮਿਲਦਾ।
ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਇਹ ਥੋੜਾ ਪ੍ਰਚਲਿਤ ਹੋ ਰਿਹਾ ਆ ਤੇ ਸਾਡੇ ਸਕੂਲ ਵਿੱਚ ਤਾਂ ਜਦੋਂ ਤੋਂ ਸਾਡੇ ਕੋਲ ਮਿਊਜ਼ਿਕ ਦੇ ਉਸਤਾਦ ਜਿਹੜੇ ਵਧੀਆ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਉਹ ਆਏ ਆ, ਅਸੀਂ ਉਸ ਉਦੋਂ ਤੋਂ ਹੀ ਸ਼ੁਰੂ ਕਰ ਦਿੱਤੀ ਸੀ। ਛੋਟੇ ਬੱਚੇ ਵੱਡੇ ਬੱਚਿਆਂ ਨੂੰ ਦੇਖ ਕੇ ਸਿੱਖਦੇ ਆ। ਇਹ ਨਹੀਂ ਹੈਗਾ ਕਿ ਸਾਡੇ ਕੋਲ ਵੀ ਇਲੈਕਟ੍ਰੋਨਿਕਸ ਇਨਸਟਰੂਮੈਂਟਸ ਜਿਹੜੇ ਆ ਮਿਊਜ਼ਿਕ ਦੇ ਉਹ ਵੀ ਮੌਜੂਦ ਨੇ।
ਜੀ।
ਬੱਚੇ ਦੋਨੋਂ ਤਰੀਕਿਆਂ ਨਾਲ ਕਰਦੇ ਆ। ਬੱਚੇ ਸਾਡੇ ਦੋਨੋਂ ਤਰੀਕਿਆਂ ਨਾਲ ਦੋਨੋਂ ਤਰ੍ਹਾਂ ਦੇ ਸਾਜ਼ਾਂ ਨੂੰ ਬਹੁਤ ਬਾਖੂਬੀ ਵਜਾ ਲੈਂਦੇ ਆ ਤੇ ਉਹਨਾਂ ਦੇ ਨਾਲ ਕੀਰਤਨ ਕਰ ਲੈਂਦੇ ਆ। ਜਦੋਂ ਉਹਨਾਂ ਨੂੰ ਸੌਰੀ ਜਦੋਂ ਉਹਨਾਂ ਨੂੰ ਐਪਰੀਸੀਏਸ਼ਨ ਮਿਲਦੀ ਹੈ, ਜਦੋਂ ਕਿਤੇ ਬਾਹਰ ਜਾਂਦੇ ਕੀਰਤਨ ਕਰਦੇ ਆ, ਤੇ ਉਹਨਾਂ ਦਾ ਉਤਸ਼ਾਹ ਹੋਰ ਵੱਧਦਾ ਆ।
ਪਲਾਂਟਸ ਦੀ ਜੀ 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 ਪਲੀਜ਼ ਕੈਰੀ ਔਨ। ਇਹ ਪਲਾਂਟੇਸ਼ਨ ਦੀ ਗੱਲ ਕੀਤੀ ਹੈ ਵੀ ਤੁਸੀਂ ਆਉਣ ਵਾਲੇ ਇਨ ਫਿਊਚਰ ਜਿਹੜਾ ਵੀਕ ਦੇ ਉਹਦੇ ਵਿੱਚ ਪਲਾਂਟੇਸ਼ਨ ਕਰਨੀ ਹੈ, ਕਿਉਂਕਿ ਪੌਦੇ ਜਿਹੜਾ ਸਰਕਾਰ ਵੱਲੋਂ ਇੱਕ ਪੇੜ ਕਰ ਦਿੱਤਾ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ, ਉਹ ਜਿਹੜੇ ਪੌਦੇ ਪੇੜ ਜਾਂ ਛੋਟੇ ਪਲਾਂਟ ਤੁਸੀਂ ਦੇਣੇ ਉਹ ਕਿਵੇਂ ਅਰੇਂਜ ਕਰੋਗੇ, ਕਿੱਥੋਂ ਤੁਸੀਂ ਉਹ ਕਰੋਗੇ?
ਵੱਖ-ਵੱਖ ਸੰਸਥਾਵਾਂ ਨਾਲ ਰਾਬਤਾ ਵੀ ਕਾਇਮ ਕੀਤਾ ਜਾਂਦਾ ਹੈ ਇਹਦੇ ਲਈ ਕਿ ਜੇ ਕੋਈ ਸਾਨੂੰ ਸਪਾਂਸਰ ਕਰਨਾ ਚਾਹੇ ਜਾਂ ਕੋਈ ਅਸੀਂ ਸਰਕਾਰੀ ਤੌਰ ਤੇ ਨਰਸਰੀਆਂ ਤੋਂ ਅਸੀਂ ਲੈ ਸਕੀਏ, ਨਹੀਂ ਤਾਂ ਅਸੀਂ ਆਪਣੇ ਪ੍ਰਧਾਨ ਜੀ ਤੋਂ ਪਰਮਿਸ਼ਨ ਲੈ ਕੇ ਸਕੂਲ ਫੰਡਾਂ ਦੇ ਵਿੱਚੋਂ ਵੀ ਅਰੇਂਜ ਕਰਦੇ ਹਾਂ।
ਓਕੇ
ਇਸ ਟਾਈਮ ਤੇ ਇਹ ਹੈ ਕਿ ਜਦੋਂ ਹੁਣ ਅਸੀਂ ਕਿਸੇ ਗੱਲ ਨੂੰ ਲੈ ਕੇ ਕਿਸੇ ਨੂੰ ਅਸੀਂ ਟੀਚਾ ਮਿੱਥ ਲੈਂਦੇ, ਇਹ ਕੰਮ ਅਸੀਂ ਕਰਨਾ ਆ, ਤੇ ਉਹਦੇ ਤੋਂ ਪਹਿਲਾਂ ਹੀ ਅਸੀਂ ਉਹਦੀ ਤਿਆਰੀ ਆਰੰਭ ਕਰ ਦਿੰਨੇ ਆ। ਹੁਣ ਕੱਲ੍ਹ ਹੀ ਮੇਰੇ ਕੋਲ ਐਸ ਬੀ ਆਈ ਦੇ ਮੈਨੇਜਰ ਸਾਹਿਬ ਸੀਗੇ, ਉਹ ਇਸ ਚੀਜ਼ ਨੂੰ ਉਹ ਸਪਾਂਸਰ ਕਰਕੇ ਗਏ ਆ ਕਿ ਮੈਂ ਇਹ ਸਾਡੇ ਵੱਲੋਂ ਹੋਏਗਾ, ਤੁਸੀਂ ਜਿੰਨੇ ਪਲਾਂਟਸ ਲੈਣੇ ਆ ਲੈ ਲਓ। ਮੈਂ ਨਾਲ ਹੀ ਉਹਨਾਂ ਦਾ ਜ਼ਿਕਰ ਤਾਂ ਹੀ ਕੀਤਾ ਆ ਕਿ ਇਹ ਉਹਨਾਂ ਵੱਲੋਂ ਮਾਹਿਲਪੁਰ ਤੋਂ ਜਿਹੜੇ ਐਸ ਬੀ ਆਈ ਬ੍ਰਾਂਚ ਹੈ, ਉਹਨਾਂ ਨੇ ਇਸ ਚੀਜ਼ ਦਾ ਆਪਣੇ ਜ਼ਿੰਮੇ ਲਈ ਜ਼ਿੰਮੇਵਾਰੀ।
ਮੈਮ, ਹੋਰ ਕੋਈ ਗੱਲ ਇਸ ਸਕੂਲ ਬਾਰੇ ਜਦੋਂ ਤੋਂ ਇਹ ਹੋਂਦ 'ਚ ਆਇਆ, ਸ਼ੁਰੂ ਹੋਇਆ, ਇਹ ਵੀ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਆ, ਬਹੁਤ ਵੱਡੀ ਗੱਲ ਆ ਤੁਹਾਡੀ ਵੀ ਜਦੋਂ ਹੋਂਦ 'ਚ ਆਇਆ ਉਦੋਂ ਤੋਂ ਹੀ ਤੁਸੀਂ ਪ੍ਰਿੰਸੀਪਲ ਚਲੇ ਆ ਰਹੇ ਹੋ, ਬਹੁਤ ਵੱਡੀ ਉਪਲਬਧੀ ਆ ਤੁਹਾਡੇ ਲਈ
ਮੈਨੂੰ ਮੌਕਾ ਮਿਲਿਆ ਸੇਵਾ ਕਰਨ ਦਾ।
ਜੀ। ਤੇ ਇਹ ਮੈਮ, ਹੋਰ ਕੋਈ ਗੱਲ ਜਿਹੜੀ ਆਪਾਂ ਇਸ ਗੁਫ਼ਤਗੂ ਦੇ ਦੌਰਾਨ ਵਿਸਰ ਗਏ, ਤੁਸੀਂ ਕਰਨੀ ਚਾਹੁੰਦੇ ਹੋ ਦਰਸ਼ਕਾਂ, ਚਾਹੇ ਐਜੂਕੇਸ਼ਨ ਸਟੈਂਡਰਡ ਨੂੰ ਲੈ ਕੇ, ਚਾਹੇ ਕਲਾਸਿਸ ਨੂੰ ਲੈ ਕੇ, ਚਾਹੇ ਆਉਣ ਵਾਲੇ ਸਮੇਂ 'ਚ ਕਲਾਸਿਸ ਹੋਰ ਵਧਾਉਣ ਦੀ ਜਾਂ ਫੀਸਿਸ ਜਾਂ ਡੋਨੇਸ਼ਨ ਜਾਂ ਬੱਚਿਆਂ ਨੂੰ ਕਿਸ ਤਰ੍ਹਾਂ ਦੀਆਂ ਸਹੂਲਤਾਂ, ਇਹੋ ਜਿਹੀ ਕੋਈ ਵੀ ਗੱਲ ਜਿਹੜੀ ਆਪਾਂ ਕਰਨੀ ਚਾਹੁੰਦੇ ਹੋ ਪਲੀਜ਼।
ਹਾਂਜੀ, ਮੈਂ ਸਮੁੱਚੇ ਸਾਰੇ ਪ੍ਰਬੰਧ ਬਾਰੇ ਗੱਲ ਕਰਾਂਗੀ ਕਿ ਸਿਸਟਮ ਜਿਹੜਾ ਸਾਡਾ ਆ ਇਸ ਟਾਈਮ ਤੇ ਸਾਡੇ ਜੋ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਦਿਸ਼ਾ ਨਿਰਦੇਸ਼ ਹੈਗੇ ਆ, ਸਾਡੇ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ।
ਜੀ
ਤੇ ਜੇ ਅਸੀਂ ਆਪਣੀ ਸੰਸਥਾ ਦੀ ਗੱਲ ਕਰੀਏ ਤੇ ਸ਼ੁਰੂ ਤੋਂ ਹੀ ਸਾਡੇ ਜ਼ਿਆਦਾ ਅਕੈਡਮਿਕਸ ਦੇ ਨਾਲ ਨਾਲ, ਅਕੈਡਮਿਕਸ ਨੂੰ ਅਸੀਂ ਅਸੀਂ ਕਦੀ ਇਗਨੋਰ ਨਹੀਂ ਕੀਤਾ, ਅਕੈਡਮਿਕਸ ਦੇ ਨਾਲ ਨਾਲ ਜਿਹੜਾ ਜ਼ਿਆਦਾ ਧਿਆਨ ਦਿੱਤਾ ਜਾਂਦਾ ਆ ਬੱਚਿਆਂ ਦਾ ਮੋਰਲ ਵੈਲਿਊਜ਼ ਦੇ ਵਿੱਚ, ਜਿਹੜੀ ਕਿ ਹੁਣ ਸਾਰੇ ਸਕੂਲਾਂ ਦੇ ਵਿੱਚ ਇੱਕ ਮੋਰਲ ਐਜੂਕੇਸ਼ਨ ਦੀ ਕਿਤਾਬ ਲਗਾ ਦਿੱਤੀ ਜਾਂਦੀ ਹੈ ਕਿ ਨੈਤਿਕ ਸਿੱਖਿਆ, ਪਰ ਸਾਡੇ ਵਿੱਚ ਤਾਂ ਸਾਡੇ ਕੋਲ ਸਭ ਤੋਂ ਵੱਡੀ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨਾਲ, ਹਨਾ, ਤੇ ਅਸੀਂ ਉਹਨਾਂ ਤੋਂ ਸੇਧ ਲੈ ਕੇ ਬੱਚਿਆਂ ਨੂੰ ਮੋਰਲ ਐਜੂਕੇਸ਼ਨ ਦਿੰਨੇ ਆ।
ਜੀ ਜੀ
ਮੈਨੂੰ ਇਹ ਲੱਗਦਾ ਹੈ ਕਿ ਅਸੀਂ ਪੇਰੈਂਟਸ ਨੂੰ ਹਮੇਸ਼ਾ ਇੱਕ ਗੱਲ ਕਹੀਦੀ ਹੈ ਕਿ ਅੱਜ ਕੱਲ੍ਹ ਜੋ ਮਾਹੌਲ ਹੈ, ਬੱਚੇ ਜਦੋਂ ਤੁਹਾਡੇ ਦਸਵੀਂ ਕਰਕੇ ਬਾਹਰ ਨਿਕਲਦੇ ਆ ਤਾਂ ਕਿੰਨਾ ਸਾਡੇ ਮਨ 'ਚ ਡਰ ਹੁੰਦਾ ਹੈ ਕਿ ਬੱਚਾ ਸਾਡਾ ਗਲਤ ਰਸਤੇ ਤੇ ਨਾ ਪੈ ਜਾਵੇ। ਜਦੋਂ ਅਸੀਂ ਬੱਚਿਆਂ ਨੂੰ ਮੋਰਲ ਐਜੂਕੇਸ਼ਨ ਦਿੰਨੇ ਆ ਗੁਰਬਾਣੀ ਦੇ ਸਿਧਾਂਤਾਂ ਦੇ ਅਨੁਸਾਰ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਗਲਤ ਉਹ ਨਸ਼ਿਆਂ ਵੱਲ ਨਹੀਂ ਜਾਂਦਾ।
ਹਾਂ, ਗਲਤ ਰਸਤੇ ਜਾਵੇ ਜਾਂ ਨਸ਼ਿਆਂ ਵੱਲ ਕਿਸੇ ਤਰ੍ਹਾਂ
ਤੇ ਦੂਜੀ ਗੱਲ, ਖੇਡਾਂ ਤੇ ਬਹੁਤ ਜ਼ੋਰ ਦਿੱਤਾ ਜਾਂਦਾ ਆ। ਸਾਡੇ ਬੱਚੇ ਸਟੇਟ ਔਰ ਨੈਸ਼ਨਲ ਲੈਵਲ ਦੇ ਪਲੇਅਰ ਆ, ਕਿਉਂਕਿ ਜੇ ਅਸੀਂ ਫਿਜ਼ੀਕਲ ਬੱਚਿਆਂ ਦੀ ਫਿਜ਼ੀਕਲ ਫਿਟਨੈਸ ਵੱਲ ਧਿਆਨ ਦੇਵਾਂਗੇ ਤਾਂ ਵੀ ਉਹ ਨਸ਼ਿਆਂ ਵਰਗੀਆਂ ਜਿਹੜੀਆਂ ਬੁਰਾਈਆਂ ਉਹਨਾਂ ਤੋਂ ਦੂਰ ਰਹਿਣਗੇ। ਤੇ ਬਾਕੀ ਸਾਡੀਆਂ ਸ਼ੁਰੂ ਤੋਂ ਲੈ ਕੇ ਜਿਹੜੀਆਂ ਆ ਧਾਰਮਿਕ ਖੇਤਰ 'ਚ ਵੀ ਬਹੁਤ ਪ੍ਰਾਪਤੀਆਂ ਰਹੀਆਂ ਨੇ।
ਜੀ।
ਬੱਚਿਆਂ ਨੇ ਜਿਹੜੇ ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਭਾਈ ਗੁਰਇਕਬਾਲ ਜੀ ਵੱਲੋਂ ਜੋ ਮੁਕਾਬਲੇ ਕਰਵਾਏ ਜਾਂਦੇ ਸਨ, ਉਹਦੇ ਵਿੱਚ ਵੈਸੇ ਤਾਂ ਬੱਚਿਆਂ ਨੇ ਹਰ ਸਾਲ ਇਨਾਮ ਜਿੱਤੇ ਆ, ਪਰ ਜਿਹੜਾ ਸਭ ਤੋਂ ਵੱਡੀ ਉਹਨਾਂ ਦੀ ਅਚੀਵਮੈਂਟ ਸੀ, ਬੱਚੇ ਨੇ ਕਾਰ ਇਨਾਮ 'ਚ ਜਿੱਤੀ ਸੀ। ਉਸ ਵੇਲੇ ਉਹ ਬੱਚਾ ਪੰਜਵੀਂ ਕਲਾਸ ਦਾ ਵਿਦਿਆਰਥੀ ਸੀ। ਤੇ ਇਸ ਤੋਂ ਇਲਾਵਾ ਵੀ ਜਦੋਂ ਵੀ ਕੋਈ ਵੀ ਧਾਰਮਿਕ ਮੁਕਾਬਲੇ ਕਰਾਏ ਜਾਂਦੇ ਨੇ, ਸਾਡੇ ਧਾਰਮਿਕ ਅਧਿਆਪਕ ਬਹੁਤ ਸਮਰਪਣ ਭਾਵਨਾ ਨਾਲ ਕੰਮ ਕਰਦੇ ਨੇ।
ਕਰੋਨਾ ਸਮੇਂ ਤੋਂ ਸਾਡੀ ਗੁਰਬਾਣੀ ਦੀ ਆਨਲਾਈਨ ਜਿਹੜੀ ਕਲਾਸ ਸ਼ੁਰੂ ਹੋਈ ਸੀ, ਅਜੇ ਤੱਕ ਉਹ ਚੱਲ ਰਹੀ ਹੈ।
ਜੀ।
ਆਨਲਾਈਨ ਜ਼ੂਮ ਕਲਾਸ ਦੇ ਵਿੱਚ ਬੱਚੇ ਜਿਹੜੇ ਆ ਜ਼ੂਮ ਮੀਟਿੰਗ ਰਾਹੀਂ ਇਕੱਠੇ ਜੁੜਦੇ ਆ ਤੇ ਉਹ ਕਲਾਸ ਆਪਣੀ ਲਗਾਉਂਦੇ ਨੇ, ਜਿਹਦੇ ਵਿੱਚ ਬੱਚਿਆਂ ਦੇ ਪੇਰੈਂਟਸ ਵੀ ਸ਼ਾਮਿਲ ਹੁੰਦੇ ਆ। ਤੇ ਉਹ ਚਾਰ ਸਾਲ ਤੋਂ ਸਾਡੀ ਗੁਰਬਾਣੀ ਦੀ ਨਿਤਨੇਮ ਕਲਾਸ ਆਨਲਾਈਨ ਅਜੇ ਤੱਕ ਚੱਲ ਰਹੀ ਹੈ। ਤੇ ਬਾਕੀ ਜਦੋਂ ਕੋਈ ਵੀ ਮੁਕਾਬਲੇ ਜਿਹਦੇ ਵਿੱਚ ਸਾਰੇ ਸ਼੍ਰੋਮਣੀ ਕਮੇਟੀ ਦੇ ਸਕੂਲ ਪਾਰਟਿਸਿਪੇਟ ਕਰਦੇ ਆ, ਪਿਛਲੇ ਸਮੇਂ ਦੇ ਵਿੱਚ ਕੌਣ ਬਣੇਗਾ ਦਸ਼ਮੇਸ਼ ਦਾ ਲਾਡਲਾ, ਭਾਈ ਅਮਰਜੀਤ ਸਿੰਘ ਜੀ ਚਾਵਲਾ, ਉਹਨਾਂ ਵੱਲੋਂ ਇਹ ਮੁਕਾਬਲੇ ਤਿੰਨ ਵਾਰ ਕਰਵਾਏ ਗਏ ਸਨ, ਜਿਹਦੇ ਵਿੱਚ ਡੇਢ ਸੌ ਦੇ ਕਰੀਬ ਸਕੂਲਾਂ ਨੇ ਭਾਗ ਲਿਆ ਸੀ ਤਿੰਨੋਂ ਵਾਰ।
ਜੀ,
ਹਰਕ੍ਰਿਸ਼ਨ ਪਬਲਿਕ ਸਕੂਲ ਵੀ ਸੀ, ਅਕਾਲ ਅਕੈਡਮੀਜ਼ ਵੀ ਸੀ ਤੇ ਸਾਡੇ ਆਪਣੇ ਸਕੂਲਾਂ ਨੇ ਵੀ ਭਾਗ ਲਿਆ ਸੀ। ਉਹਦੇ ਵਿੱਚ ਤਿੰਨੋਂ ਵਾਰੀ ਸਾਡੇ ਵਿਦਿਆਰਥੀ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਰਹੇ ਆ ਤੇ ਉਹਨਾਂ ਨੇ ਕੈਸ਼ ਇਨਾਮ ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ ਇੱਦਾਂ ਪ੍ਰਾਪਤ ਕੀਤੇ ਆ। ਇਸ ਤੋਂ ਇਲਾਵਾ ਵੀ ਜਦੋਂ ਵੀ ਕੋਈ ਧਾਰਮਿਕ ਮੁਕਾਬਲੇ ਹੁੰਦੇ ਨੇ, ਸਾਡੇ ਬੱਚੇ ਉਹਦੇ ਵਿੱਚ ਹਮੇਸ਼ਾ ਮੋਹਰੀ ਹੁੰਦੇ ਨੇ। ਤੇ ਅਕੈਡਮਿਕਸ ਦੇ ਵਿੱਚ ਵੀ ਬੱਚਿਆਂ ਨੇ ਪਿਛਲੇ ਸਾਲਾਂ ਦੇ ਵਿੱਚ ਵੀ ਹਰ ਸਾਲ ਸਾਡੇ ਹੁਣ ਤੱਕ ਦੇ ਬੋਰਡ ਦੇ ਰਿਜ਼ਲਟ, ਚਾਹੇ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਹੋਣ ਜਾਂ ਸੀ ਬੀ ਐਸ ਈ ਦੇ ਹੋਣ, ਹੰਡਰਡ ਪਰਸੈਂਟ ਰਿਜ਼ਲਟ ਰਹੇ ਆ। ਤੇ ਇਸ ਵਾਰੀ ਵੀ ਸਾਡੇ ਛਪੰਜਾ ਬੱਚੇ ਸੀ ਜਿਹੜੇ ਹੰਡਰਡ ਪਰਸੈਂਟ ਰਿਜ਼ਲਟ ਸਾਡਾ ਰਿਹਾ ਆ। ਸਾਰੇ ਬੱਚੇ ਪਾਸ ਹੋਏ ਨੇ ਤੇ ਵਧੀਆ ਨੰਬਰਾਂ ਦੇ ਨਾਲ, ਛਿਆਨਵੇਂ, ਸਤਾਨਵੇਂ ਪਰਸੈਂਟ ਦੇ ਨਾਲ। ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਜਦੋਂ, ਕਿਉਂਕਿ ਉਹਦੇ ਵਿੱਚ ਮੈਰਿਟ ਬਣਦੀ ਹੈ ਪੰਜਾਬ ਪੱਧਰ ਤੇ, ਤੇ ਉਹਦੇ ਵਿੱਚ ਸਾਡੀ ਬੱਚੀ ਨੇ ਤੇਰ੍ਹਵੀਂ ਪੋਜੀਸ਼ਨ ਹਾਸਿਲ ਕੀਤੀ ਸੀ ਪੰਜਾਬ ਲੈਵਲ ਤੇ।
ਜੀ।
ਹੁਣ ਉਹ ਐਮ ਬੀ ਬੀ ਐਸ ਲੜਕੀ ਨੇ ਕੀਤੀ ਹੈ। ਹੋਰ ਵੀ ਬਹੁਤ ਸਾਰੇ ਬੱਚੇ, ਕੋਈ ਨੇਵੀ ਦੇ ਵਿੱਚ, ਕੋਈ ਬੱਚਾ ਏਅਰ ਫੋਰਸ ਦੇ ਵਿੱਚ, ਬੱਚੇ ਬਹੁਤ ਅੱਛੇ ਅੱਗੇ ਜਾ ਕੇ ਆਪਣੇ ਭਵਿੱਖ ਦੇ ਵਿੱਚ ਜਿਹੜੇ ਬੱਚੇ ਵਧੀਆ ਸਥਾਪਿਤ ਹੋਏ ਨੇ, ਜਿਹੜੇ ਸਾਡੇ ਬੱਚੇ ਪਹਿਲਾਂ ਪਾਸ ਆਊਟ ਹੋ ਕੇ ਨਿਕਲੇ ਆ।
ਤੇ ਮੈਡਮ, ਲਾਸਟ ਦੇ ਵਿੱਚ ਜਿਹੜਾ ਇੱਕ ਹੋਰ ਗੱਲ ਅਕਸਰ ਦੇਖੀ ਜਾਂਦੀ, ਮੈਂ ਤੁਹਾਡੇ ਸਕੂਲ ਦੇ ਜਿਵੇਂ ਆਪਾਂ ਗੱਲ ਕੀਤੀ ਸੀ ਕਿ ਵੀ ਕਲੈਕਸ਼ਨ ਕਰਕੇ ਬਲਾਈਂਡ ਸਕੂਲ ਦੇ ਵਿੱਚ ਦਰਸ਼ਨ ਹੋਰਾਂ ਦੇ ਜਾਂ ਗੁਰੂ ਕੀ ਰਸੋਈ ਜਿਹੜੀ ਖੈੜਾ ਚ ਉੱਥੇ ਦਿੱਤੀ ਜਾਂਦੀ ਹੈ। ਕਈ ਵਾਰ ਬਹੁਤ ਦੇਖਿਆ ਜਾਂਦਾ ਵੀ ਬੱਚਾ ਟੈਲੈਂਟਡ ਹੈ, ਪੜ੍ਹਾਈ ਨੂੰ, ਗੇਮਸ ਨੂੰ, ਅਕਸਰ ਜਿਹੜੇ ਸਕੂਲਸ ਹੈਗੇ ਉਹਨਾਂ ਤੋਂ ਹੈਲਪ ਕੀਤੀ ਹੈ। ਸਪੋਜ਼ ਜੇ ਤੁਹਾਡੀ ਕੋਈ ਸਕੂਲ ਦੇ ਵਿੱਚ ਹੈਗਾ, ਉਹ ਮਾਇਕ ਤੌਰ ਤੇ ਕੋਈ ਤੁਹਾਡੀ ਫੀਸ ਜਾਂ ਹੋਰ ਪੇ ਨਹੀਂ ਕਰ ਸਕਦਾ, ਕੋਈ ਇੱਦਾਂ ਦਾ ਪ੍ਰਾਵਧਾਨ ਹੈ ਵੀ ਉਹ ਬੱਚੇ ਨੂੰ ਤੁਸੀਂ ਰੇਜ ਕਰਨਾ, ਉਹਦੀ ਹੈਲਪ ਕਰਨੀ ਹੈ, ਕੋਈ ਐਸ ਜੀ ਪੀ ਸੀ ਵੱਲੋਂ ਜਾਂ ਤੁਹਾਡੇ ਵੱਲੋਂ?
ਪਹਿਲੀ ਇੱਕ ਗੱਲ ਮੈਂ ਕਹਿਣੀ ਚਾਹਾਂਗੀ ਕਿ ਜਦੋਂ school Punjab school education board ਤੋਂ ਸਵਿਚ ਸਵਿਚ ਓਵਰ ਹੋਇਆ ਸੀ ਸੀ ਬੀ ਐਸ ਈ ਵੱਲ, ਉਸ ਵੇਲੇ ਬੱਚਿਆਂ ਦੀ ਫੀਸ ਦੇ ਵਿੱਚ ਜ਼ਿਆਦਾ ਵਾਧਾ ਨਹੀਂ ਸੀ ਕੀਤਾ ਗਿਆ।
ਜੀ। ਜੀ।
ਇਸ ਸਮੇਂ ਵੀ ਸਾਡੀ ਜੋ ਸਕੂਲ ਦੀ ਫੀਸ ਹੈਗੀ ਆ, ਕੰਪੈਰੀਟਿਵਲੀ ਬਾਕੀ C B S E schools ਦੇ ਬਹੁਤ ਘੱਟ ਹੈ।
ਜੀ।
ਉਸ ਤੋਂ ਬਾਅਦ ਬੱਚਿਆਂ ਨੂੰ ਸਿਬਲਿੰਗਸ ਦਾ ਕੰਸੈਸ਼ਨ ਦਿੱਤਾ ਜਾਂਦਾ ਹੈ। ਜਿਹੜੇ ਬੱਚੇ ਫਾਦਰਲੈਸ ਜਾਂ ਕੋਈ ਵੀ ਹੋਰ ਉਹਨਾਂ ਦੀ ਇਕਨੋਮਿਕਲੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਇੱਕ ਕੰਸੈਸ਼ਨ ਦਿੱਤਾ ਜਾਂਦਾ ਹੈ। ਅੰਮ੍ਰਿਤਧਾਰੀ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇ ਜਾਂਦੇ ਨੇ ਹਰ ਸਾਲ। ਇਸ ਤੋਂ ਇਲਾਵਾ ਜੇ ਕੋਈ ਫਿਰ ਵੀ ਸਪੈਸ਼ਲ ਕੇਸ ਹੁੰਦਾ ਆ, ਜਿਹੜੇ ਆਪਣੇ ਜਿੰਨੀ ਸਕੂਲ ਦੀ ਫੀਸ ਹੈਗੀ ਹੈ ਉਨੀ ਵੀ ਨਹੀਂ ਦੇ ਸਕਦੇ, ਤੇ ਉਹ ਸਪੈਸ਼ਲ ਪਰਮਿਸ਼ਨ ਲੈ ਕੇ ਪ੍ਰਧਾਨ ਜੀ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜੋ ਵੀ ਉਹਦੀ ਬੱਚੇ ਦੀ ਫੀਸ ਬਣਦੀ ਉਹਦਾ ਚੈੱਕ ਭੇਜਿਆ ਜਾਂਦਾ ਹੈ।
ਜੀ।
ਬਹੁਤ ਸਾਰੇ ਪੇਰੈਂਟਸ ਨੇ ਇਸ ਤਰੀਕੇ ਨਾਲ ਆਪਣੀ ਹੈਲਪ ਜਿਹੜੀ ਸ਼੍ਰੋਮਣੀ ਕਮੇਟੀ ਤੋਂ ਲਈ ਹੈਗੀ ਹੈ, ਜਿਨ੍ਹਾਂ ਦੀਆਂ ਫੀਸਾਂ ਜਿਹੜੀਆਂ ਉਹ ਆਪ ਨਹੀਂ ਪੇ ਕਰ ਸਕਦੇ ਸੀ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ Son principal ਰਾਜਵਿੰਦਰ ਕੌਰ, ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਮਾਹਿਲਪੁਰ ਤੋਂ, ਜਿਨ੍ਹਾਂ ਨੇ ਸਕੂਲ ਦੀ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿੱਥੇ ਉਪਲਬਧੀਆਂ ਬਾਰੇ ਦੱਸਿਆ, ਉੱਥੇ ਸਹੂਲਤਾਂ ਮਿਲ ਦੇਣ ਬਾਰੇ ਵੀ ਦੱਸਿਆ ਵੀ ਕਿਸ ਤਰ੍ਹਾਂ ਦੀਆਂ ਸਹੂਲਤਾਂ, ਤੇ ਨਾਲ ਦੀ ਨਾਲ ਸਮੇਂ-ਸਮੇਂ ਤੇ ਜਿਹੜੇ ਓਕੇਜ਼ਨ ਐਕਟੀਵਿਟੀਜ਼ ਕਰਵਾਈ ਜਾਂਦੀਆਂ ਉਹਨਾਂ ਦੇ ਨਾਲ ਵੀ ਵਿਸਤਰਿਆ ਵਿਸਤਾਰ ਦੇ ਨਾਲ ਦੱਸਿਆ, ਤੇ ਹੋਰ ਵੀ ਜਨਹਿਤ ਦੀਆਂ ਜਿਹੜੀਆਂ, ਤੇ ਲਾਸਟ ਦੇ ਵਿੱਚ ਜਿਹੜੀ ਫੀਸ ਦੀ ਗੱਲ ਕੀਤੀ ਆ ਉਹ ਵੀ ਇੱਕ ਸਭ ਤੋਂ ਵੱਡੀ ਆ।
Thank you.
ਦੂਸਰੇ ਸਕੂਲਸ ਦੇ ਮੁਕਾਬਲੇ ਜਿਹੜੀ ਫੀਸ ਆ ਉਹਨਾਂ ਨੇ ਕੱਟ ਕੇ, ਤੇ ਐਸ ਜੀ ਪੀ ਸੀ ਵੱਲੋਂ ਵੀ ਫੀਸ ਦੇ ਕੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਔਰ ਬਹੁਤ ਸਾਰੇ ਬੱਚੇ ਇਸ ਸਕੂਲ ਦੇ ਜਿਹੜੇ ਆ ਉਹ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਡਿਪਾਰਟਮੈਂਟ, ਵੱਖ-ਵੱਖ ਵਿਭਾਗਾਂ ਦੇ ਵਿੱਚ ਜਾ ਕੇ ਸੈਟਲ ਹੋਏ ਆ, ਉਹਨਾਂ ਦਾ ਭਵਿੱਖ ਜਿਹੜਾ ਉਜਵਲ ਹੋਇਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਮੈਡਮ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਇਸ ਅਦਾਰੇ ਦੀ ਜਿਹੜੀ ਗੱਲਬਾਤ ਜਾਂ ਕਿਸੇ ਤਰ੍ਹਾਂ ਸਹੂਲਤਾਂ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਉਹ ਲੋਕਾਂ ਤੱਕ ਪਹੁੰਚ ਸਕੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਮੈਡਮ, thank you.
ਤੁਹਾਡਾ।